ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕਿਸਾਨ ਆਗੂ jagjit singh dallewal ਦਾ ਜਿਹੜਾ ਮਰਨ ਵਰਤ ਅੱਜ ਪੈਂਤੀਵੇਂ ਦਿਨ 'ਚ ਦਾਖਲ ਹੋ ਗਿਆ। ਪੈਂਤੀਵਾਂ ਦਿਨ ਵੀ ਲਗਭਗ ਸਮਾਪਤ ਹੋਣ ਵਾਲਾ ਹੀ ਹੈ, ਹੋ ਗਿਆ, ਮਤਲਬ ਸ਼ਾਮਾਂ ਹੋ ਗਈਆਂ ਨੇ। ਤੇ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਜਿਹੜੀ ਜਥੇਬੰਦੀ ਆ, ਉਹਨਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਇਸੇ ਮੁੱਦੇ ਨੂੰ ਲੈ ਕੇ। ਪੰਜਾਬ ਬੰਦ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਪੰਜਾਬ ਬੰਦ ਸਫਲ ਰਿਹਾ। ਇਸ ਇਸ ਨਾਲ ਕੇਂਦਰ ਸਰਕਾਰ ਤੇ ਕਿੰਨਾ ਕੁ ਦਬਾਅ ਪਏਗਾ, ਪੰਜਾਬ ਸਰਕਾਰ ਤੇ ਕਿੰਨਾ ਕੁ ਦਬਾਅ ਪਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਕੇਂਦਰ ਸਰਕਾਰ ਨੇ ਜਿਵੇਂ ਆਪਣਾ ਖਰੜਾ, ਮੰਡੀਕਰਨ ਦਾ ਖਰੜਾ ਜਾਰੀ ਕੀਤਾ, ਉਹਦੇ ਤੋਂ ਤਾਂ ਲੱਗਦਾ ਨਹੀਂਗਾ ਕੇਂਦਰ ਸਰਕਾਰ ਤੇ ਕੋਈ ਬਾਹਲਾ ਦਬਾਅ ਹੋਏਗਾ। ਪੰਜਾਬ ਬੰਦ ਦਾ ਕਿੰਨਾ ਕੁ ਦਬਾਅ ਹੋਏਗਾ, ਇਹ ਦੇਖਣਾ ਹੋਏਗਾ। ਜਸਪਾਲ ਸਿੰਘ ਸਿੱਧੂ ਹੁਣਾਂ ਤੋਂ ਜਾਣਦੇ ਹਾਂ ਕਿ ਅੱਜ ਦਾ ਬੰਦ ਤੇ Dallewal ਦਾ ਜਿਹੜਾ ਮਰਨ ਵਰਤ ਆ ਪੈਂਤੀਵੇਂ ਦਿਨ ਚ ਦਾਖਲ ਹੋ ਗਿਆ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ, ਉਹ ਇਹ ਸਾਰੀਆਂ ਗੱਲਾਂ ਨੂੰ ਕਿਵੇਂ ਦੇਖਦੇ ਆ? ਇਸ ਤੋਂ ਅੱਗੇ ਅਗਲਾ ਐਕਸ਼ਨ ਕੀ ਹੋਏਗਾ? ਬੰਦ ਤੋਂ ਅੱਗੇ ਕੀ ਹੋ ਸਕਦਾ? ਦੋ ਦਿਨ ਦਾ ਬੰਦ ਹੋਏਗਾ ਜਾਂ ਕੀ, ਕਿਸ ਕਿਸਮ ਦੇ ਐਕਸ਼ਨ ਅੱਗੇ ਨੂੰ ਹੋਣਗੇ? ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਵਿੱਚ ਕੁਝ ਤਰ੍ਹਾਂ ਅੱਜ ਦੇ ਅੰਦੋਲਨ ਦੇ ਵਿੱਚ ਵੀ ਸ਼ਾਮਲ ਸੀ, ਖਾਸ ਕਰਕੇ ਜਿਹੜਾ ਉਗਰਾਹਾਂ ਧੜਾ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਮੁਜ਼ਾਹਰੇ ਕੀਤੇ, ਕੁਝ ਹੋਰਾਂ ਨੇ ਵੀ ਕੋਈ ਐਕਸ਼ਨ ਜਿਹੜੇ ਕੀਤੇ ਆ। ਉਹਨਾਂ ਨੇ ਨੌ ਤਰੀਕ ਨੂੰ ਜਿਹੜਾ ਮੋਗੇ ਦੇ ਵਿੱਚ ਆਪਣਾ ਵੱਡਾ ਇਕੱਠ ਰੱਖਿਆ ਹੈ। ਤੇ ਜਸਪਾਲ ਜੀ, ਤੁਸੀਂ ਇਹ ਸਾਰੀ ਸਥਿ- ਸਥਿਤੀ ਬਾਰੇ ਕੀ ਕਹਿਣਾ ਚਾਹੁੰਦੇ? ਇਹ ਸਥਿਤੀ ਕਿੱਧਰ ਨੂੰ ਮੋੜ ਲੈ ਰਹੀ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਮੀਡੀਆ ਦੇ ਵਿੱਚ ਜਿਹੜਾ ਮੇਨ ਸਟ੍ਰੀਮ ਮੀਡੀਆ ਉਹਦੇ ਵਿੱਚ ਬਹੁਤ ਜ਼ਿਆਦਾ ਪਬਲਿਸਿਟੀ ਹੋ ਰਹੀ ਸੀ, ਲਗਾਤਾਰ ਹੋ ਰਹੀ ਹੈ। ਇਹ ਜਿਹੜੇ ਧਰਨੇ ਤੇ ਬੈਠੇ ਆ ਸ਼ੰਭੂ ਬਾਰਡਰ ਵਾਲੇ ਤੇ ਖਨੌਰੀ ਬਾਰਡਰ ਵਾਲੇ, ਦੋਨਾਂ ਲੀਡਰਾਂ ਦੀ, ਸਵਰ sarwan singh pandher ਤੇ ਦੂਸਰਾ ਜਿਹੜਾ jagjit singh dallewal ਹੈ, ਇਹਨਾਂ ਦੀ ਪਬਲਿਸਿਟੀ ਬਹੁਤ ਲੰਬੇ ਚੌੜੇ ਤਰੀਕੇ ਨਾਲ ਹੋਈ ਆ। ਦਸ ਮਹੀਨਿਆਂ ਤੋਂ ਬੈਠੇ ਆ, ਫਰਵਰੀ ਦੇ ਇਹ ਦਸ ਤੋਂ ਵੀ ਜ਼ਿਆਦਾ ਹੋ ਗਏ, ਫਰਵਰੀ ਦੇ ਮਹੀਨੇ ਦੇ ਇਹ ਅੱਠ ਫਰਵਰੀ ਅੱਠ ਫਰਵਰੀ ਦੇ ਹੈ ਸਾਰਾ।
ਹਾਂਜੀ ਹਾਂਜੀ
ਤੇਰਾਂ ਫਰਵਰੀ ਨੂੰ ਚਲੋ ਉਹ ਇੱਕ ਲੜਕੇ ਦੀ ਮੌਤ ਹੋਈ ਸੀ, ਸ਼ੁਭਕਰਮਨ ਕੀ ਸੀ ਉਸ ਲੜਕੇ ਦਾ ਨਾਮ, ਹਾਂ, ਤੇ ਉਦੋਂ ਤੋਂ ਇਹ ਬੈਠੇ ਆ ਤੇ ਲਗਾਤਾਰ ਇਲੈਕਸ਼ਨਾਂ ਵੀ ਹੋ ਗਈਆਂ ਚੌਵੀ ਦੀਆਂ, ਮਈ ਚੌਵੀ ਦੀਆਂ ਪਾਰਲੀਮੈਂਟਰੀ ਇਲੈਕਸ਼ਨਾਂ ਵੀ ਹੋ ਗਈਆਂ, ਸਰਕਾਰਾਂ ਵੀ ਬਣ ਗਈਆਂ ਤੇ ਬੈਠੇ ਤੁਰੇ ਆ ਰਹੇ ਆ ਉਦੋਂ ਦੇ।
ਸ਼ੁਭਕਰਨ ਦੀ।
ਤੇ ਫਿਰ ਇਹਨਾਂ ਨੇ ਦੁਬਾਰਾ ਦਿੱਲੀ ਚੱਲੋ ਜਿਹੜਾ ਹੁਣ ਸ਼ੁਰੂ ਕੀਤਾ ਸੀ, ਉਹਦਾ ਜਿਹੜਾ ਇੱਕ ਫੇਜ਼ ਸੀ ਉਹਦੇ ਵਿੱਚ ਫਿਰ ਹਰਿਆਣੇ ਨੇ ਲੰਘਣ ਦਿੱਤੇ, ਤੇ ਉਸ ਦਾ ਜਦੋਂ ਨਾ ਲੰਘਣ ਦਿੱਤੇ ਤੇ ਇਹ ਸ਼ੰਭੂ ਬਾਰਡਰ ਤੋਂ ਤਾਂ ਫਿਰ ਦੁਬਾਰਾ ਆ ਫਿਰ ਸ਼ੁਰੂ ਹੋ ਗਿਆ ਇਹਦਾ ਜਿਹੜਾ jagjit singh dallewal ਦਾ ਮਰਨ ਵਰਤ। ਹੁਣ ਮਰਨ ਵਰਤ ਦੀ ਪਬਲਿਸਿਟੀ ਕਾਫੀ ਹੋ ਗਈ ਹੈ, ਤੀਹਵੇਂ ਦਿਨ ਚ ਉਹ ਅੱਜ ਸ਼ਾਮਲ ਹੋ ਗਿਆ।
ਨਹੀਂ, ਪੈਂ- ਪੈਂਤਾ ਪੈਂਤੀਵਾਂ ਦਿਨ।
ਤੇ ਪੈਂਤੀਵਾਂ,
ਹਾਂਜੀ ਹਾਂਜੀ ਛੱਬੀ, ਹਾਂ, ਛੱਬੀ ਨੂੰ ਤੇ ਅੱਜ ਤੀਹ ਦਸੰਬਰ ਹੋ ਗਈ।
ਪੈਂਤੀਵਾਂ ਛੱਬੀ ਤਰੀਕ ਨੂੰ ਬੈਠੇ ਆ।
ਛੱਬੀ ਛੱਬੀ ਤਰੀਕ ਨੂੰ ਬੈਠੇ ਆ ਤੇ ਬਹੁਤ ਪਬਲਿਸਿਟੀ, ਲੋਕਾਂ ਦੀ ਹਮਦਰਦੀ ਵੀ ਆ, ਲੋਕ ਬਚਾਓ ਵੀ, ਇਹ ਸਾਰਾ ਕੁਝ ਹੋ ਰਿਹਾ ਉਹਨਾਂ ਦੀ ਜਾਨ ਦਾ, ਲੋਕ ਜਾਣ ਵੀ ਲੱਗ ਗਏ ਉਹਦਾ।
ਹਾਂ, ਮੇਰੇ ਖਿਆਲ ਹਮਦਰਦੀ ਵਾਲਾ ਐਂਗਲ ਜਿਹੜਾ ਇਸੇ ਕਰਕੇ ਪੰਜਾਬ ਦੇ ਵਿੱਚ ਅੱਜ ਬੰਦ ਜਿਹੜਾ ਸਫਲ ਹੋਇਆ।
ਤਾਂ ਇਸੇ ਕਰਕੇ ਪੰਜਾਬ 'ਚ ਬੰਦ ਸਫਲ ਹੋਇਆ। ਬੰਦ ਕਾਫੀ ਹੱਦ ਤੱਕ ਸਫਲ ਸੀ, ਥੋੜ੍ਹੇ ਜਿਹੇ ਇੰਸੀਡੈਂਟ ਹੋਏ ਆ ਕਈ ਥਾਵਾਂ ਉੱਤੇ, ਜਿਵੇਂ ਆੜ੍ਹਤੀਆਂ ਨੇ ਤੇ ਹੋਰ ਸਾਰੇ ਬਿਜ਼ਨਸਮੈਨਾਂ ਨੇ, ਕਈਆਂ ਨੇ ਬਿਜ਼ਨਸਮੈਨ ਆ ਜਿਹੜੇ, ਉਹਨਾਂ ਨੇ ਕਿਹਾ ਵੀ ਇਹ ਬੰਦ ਨਾਲ ਸਾਡਾ ਨੁਕਸਾਨ ਹੋ ਰਿਹਾ। ਉਹਨਾਂ ਨੇ ਇਹ ਵੀ ਕਿਹਾ ਵੀ ਸ਼ੰਭੂ ਦਾ ਖੋਲ੍ਹਿਆ ਨਹੀਂ, ਸ਼ੰਭੂ ਜਿਹੜਾ ਸੜਕ ਦਾ ਉਹ ਨਾ ਖੋਲ੍ਹਣ ਨਾਲ ਵੀ ਸਾਡਾ ਨੁਕਸਾਨ ਹੈ। ਇਹ ਸਾਰੀਆਂ ਗੱਲਾਂ ਉਹਨਾਂ ਨੇ ਉਹ ਓਪਨ ਲੈਵਲ ਤੇ ਕਹੀਆਂ ਤੇ ਕਿਤੇ ਕਿਤੇ ਕੋਈ ਮਾੜਾ ਮੋਟਾ ਇਹਦਾ ਵਿਰੋਧ ਵੀ ਹੋਇਆ ਤੇ ਪਰ ਬਹੁਤਾ ਨਹੀਂ ਹੋਇਆ, ਮੋਰ ਓਵਰ ਜ਼ਿਆਦਾ ਜ਼ਿਆਦਾ ਇਹ ਠੀਕ ਹੀ ਰਿਹਾ, ਮੋਟੇ ਲੈਵਲ ਤੇ ਕਾਫੀ ਵੱਡਾ ਰਿਹਾ। ਪਰ ਇਸ ਗੱਲ ਦੇ ਉੱਤੇ ਹੈ ਵੀ ਹੁਣ ਸਵਾਲ ਇਹ ਹੈ ਵੀ ਜਿਹੜੀ ਮੰਗ ਹੈ ਉਹ ਹੈਗੀ ਐਮ ਐਸ ਪੀ ਨੂੰ ਤੁਸੀਂ ਇੰਪਲੀਮੈਂਟ ਕਰੋ, ਮੇਨ ਉਹਦਾ ਲੀਗਲਾਈਜ਼ ਕਰੋ, ਇੰਪਲੀਮੈਂਟ ਤਾਂ ਕਰ ਰਹੇ, ਲੀਗਲਾਈਜ਼ ਕਰੋ। ਉਸ ਮੰਗ ਦੇ ਬਾਰੇ ਇਹ ਕਿੰਨੇ ਦਿਨ ਹੋ ਗਏ ਹੈ ਤੇ ਉਹਨਾਂ ਨੂੰ ਪੰਜਾਬ ਨੂੰ, ਪੰਜਾਬ ਗੌਰਮੈਂਟ ਨੂੰ ਸੁਪਰੀਮ ਕੋਰਟ ਨੇ ਇੱਕ ਤਰੀਕੇ ਦੀ ਝਿੜਕ ਲਾਈ ਹੈ ਵੀ ਤੁਸੀਂ ਨਹੀਂ ਤੁਹਾਡੇ ਤੇ ਐਕਸ਼ਨ ਹੋਏਗਾ ਤੇ ਨਹੀਂ ਤੁਸੀਂ ਉਹਨਾਂ ਨੂੰ Dallewal ਦੀ ਸਿਹਤ ਦਾ ਕਿਉਂ ਨਹੀਂ ਖਿਆਲ ਰੱਖਿਆ, ਤੁਸੀਂ ਉਹਨਾਂ ਨੂੰ ਅਟੈਂਡ ਕਰਾਓ, ਉਹਨੂੰ ਖੁਰਾਕ ਦਾ ਇੰਤਜ਼ਾਮ ਕਰੋ, ਉਹਨੂੰ ਹਸਪਤਾਲ ਲੈ ਕੇ ਜਾਓ, ਉਹਨੂੰ ਮਰਨ ਨਹੀਂ ਦੇਣਾ ਚਾਹੀਦਾ। ਵੀ ਸਵਾਲ ਨਹੀਂ ਪੈਦਾ, ਇਹ ਸਵਾਲ ਇਹ ਹੈ ਵੀ ਸੈਂਟਰ ਕੋਈ ਗੱਲ ਨਹੀਂ ਕਰਦਾ, ਪੰਜਾਬ ਨਹੀਂ ਕਰਦਾ।
ਨਹੀਂ, ਸੁਪਰੀਮ ਜਸਪਾਲ ਜੀ, ਇਹ ਮਸਲਾ ਤਾਂ ਕੇਂਦਰ ਸਰਕਾਰ ਦਾ, ਸੁਪਰੀਮ ਕੋਰਟ ਨੂੰ ਚਾਹੀਦਾ ਨਹੀਂ ਸੀ ਉਹ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਪਰ ਕਹਿੰਦੇ?
ਸੁਪਰੀਮ ਕੋਰਟ ਨੂੰ ਚਾਹੀਦਾ, ਸੁਪਰੀਮ ਕੋਰਟ ਮੰਗੇ ਕਿ ਵੀ ਤੁਹਾਡਾ ਸਰਕਾਰ ਦਾ ਕੀ ਇਹਦੇ ਤੇ ਸਟੈਂਡ ਹੈ, ਇਹਦੀ ਮੰਗ ਤੇ ਇਹਦੀ ਕੋਈ ਗੱਲ ਨਹੀਂ ਕਰਦੇ ਸਰਕਾਰ ਤੇ ਇਹਨੂੰ ਕਹੀ ਜਾਂਦੇ ਆ। ਮੁੜ ਕੇ ਜਿਹੜਾ ਗੇਂਦ ਹੈ, ਬਾਲ ਹੈ, ਉਹ ਫਿਰ ਮੁੜ ਕੇ ਪੰਜਾਬ ਗੌਰਮੈਂਟ ਦੇ ਪਾਲੇ 'ਚ ਸੁੱਟ ਜਾਂਦੇ। ਪੰਜਾਬ ਗੌਰਮੈਂਟ ਦੀ ਤਾਂ ਮੰਗ ਹੀ, ਪੰਜਾਬ ਗੌਰਮੈਂਟ ਤਾਂ ਨਾ ਇਹ ਲੀਗਲਾਈਜ਼ ਕਰ ਸਕਦੀ ਹੈ ਤੇ ਨਾ ਇਹ ਐਮ ਐਸ ਪੀ ਦੇ ਸਕਦੀ ਹੈ ਜੇ ਸੈਂਟਰ ਨਹੀਂ ਦਿੰਦਾ। ਇਹਦੇ 'ਚ ਮੁੜ ਕੇ ਕਿ ਵੇਖੋ, ਸਵਾਲ ਤਾਂ ਇਹ ਬੜਾ ਖਤਰਨਾਕ ਹੈ ਇਸ ਕਿਸਮ ਦਾ ਵੀ ਤੁਸੀਂ ਆਲ ਇੰਡੀਆ ਲੈਵਲ ਦਾ ਕੁਐਸਚਨ ਹੈ, ਪਰ ਤੁਸੀਂ ਉਸ ਨੂੰ ਇੱਕ ਕਾਰਨਰ 'ਚ ਪੰਜਾਬ 'ਚ ਤੁਸੀਂ ਧੱਕ ਕੇ ਖੜਾ ਕਰਤਾ ਤੇ ਪੰਜਾਬ 'ਚ ਪੰਜਾਬ ਦਾ ਕੁਛ ਹੋ ਜਾਵੇ ਸੈਂਟਰ ਨੂੰ ਕੋਈ ਸਮੱਸਿਆ ਨਹੀਂ, ਸਾਰੇ ਦੇਸ਼ ਨੂੰ ਕੋਈ ਸਮੱਸਿਆ ਨਹੀਂ। ਜਿਵੇਂ ਮਨੀਪੁਰ 'ਚ ਹੈ, ਮਨੀਪੁਰ 'ਚ ਇੱਕ ਪਾਸੇ ਦੋ ਸਾਲ ਦਾ ਚੱਲੀ ਜਾਂਦਾ ਸਾਰਾ ਮਾਰ ਮਰਾਈ ਜਾਂ ਜੋ ਚੱਲੀ ਜਾਂਦੀ ਹੈ, ਜੇ ਉੱਥੇ ਵਾਇਲੈਂਸ ਚੱਲੀ ਜਾਂਦਾ ਤੇ ਸੈਂਟਰ ਨੂੰ ਜਾਂ ਸਾਰੇ ਦੇਸ਼ ਨੂੰ ਕੋਈ ਸਮੱਸਿਆ ਨਹੀਂ।
ਹਾਂਜੀ।
ਇਸੇ ਕਿਸਮ ਦੀ ਗੱਲ ਹੈ ਤੇ ਕਿਸਾਨਾਂ ਦਾ ਸਾਰੇ ਦੇਸ਼ ਦਾ ਮਸਲਾ ਤੁਸੀਂ ਇੱਥੇ ਲਿਆ ਕੇ ਪੰਜਾਬ 'ਚ ਕੇਂਦਰਿਤ ਕਰਤਾ, ਨਾ ਪੰਜਾਬ ਗੌਰਮੈਂਟ ਬੋਲਦੀ ਹੈ, ਨਾਲ ਦਾ ਹਰਿਆਣਾ, ਹਰਿਆਣੇ ਨੂੰ ਉਹੀ ਚੀਜ਼ਾਂ ਲਾਗੂ ਹੁੰਦੀਆਂ, ਹਰਿਆਣੇ ਦਾ ਕਿਸਾਨ ਬੋਲਦਾ ਨਹੀਂ ਜਾਂ ਬੋਲਣ ਨਹੀਂ ਦਿੱਤਾ ਜਾ ਰਿਹਾ।
ਇਹ ਸਾਰੀਆਂ ਗੱਲਾਂ ਹੈ। ਸਵਾਲ ਤਾਂ ਇੱਕ ਸਭ ਤੋਂ ਵੱਡਾ ਇਹ ਹੈ, ਇਸ ਕਰਕੇ ਉਹਨਾਂ ਨੂੰ ਕੋਈ ਸਮੱਸਿਆ ਨਹੀਂ, ਕਿਹਾ ਜਾਂਦਾ ਸੈਂਟਰ ਬੋਲ ਬੋਲਦਾ ਨਹੀਂ, ਮੰਗ ਤਾਂ ਸੈਂਟਰ ਨੇ ਮੰਨਣੀ ਹੈ ਤੇ ਸੈਂਟਰ ਕਾਨੂੰਨ ਦੇ ਚੁੱਪ
ਜਸਪਾਲ ਜੀ, ਇੱਥੇ ਇੱਕ ਗੱਲ ਹੈ, ਹਰਿਆਣੇ ਦੇ ਹਰਿਆਣੇ ਦੇ ਕਿਸਾਨ ਆਗੂ ਕਹਿੰਦੇ ਸੀ ਵੀ ਇਹ ਪੂਰੇ ਦੇਸ਼ ਦੀ ਮਸਲਾ ਹੈ ਤੇ ਸਾਨੂੰ ਸਾਂਝੇ ਤੌਰ ਤੇ ਅੰਦੋਲਨ ਕਰਨਾ ਚਾਹੀਦਾ। ਇਹ ਦੋ ਜਥੇਬੰਦੀਆਂ ਨੂੰ ਸਾਂਝੇ ਤੌਰ ਤੇ ਅੱਗੇ ਵਧਣਾ ਚਾਹੀਦਾ ਸੀਗਾ।
Because ਇਹ ਦੋ ਜਥੇਬੰਦੀਆਂ ਦਾ ਇੱਕੋ ਹੀ ਮਤਲਬ ਹੈ ਵੀ ਹਰ ਗੱਲ ਨੂੰ ਲਿਆ ਕੇ ਪੰਜਾਬ 'ਚ ਖੜੀ ਕਰ ਦਿੰਦੇ, ਸੈਂਟਰ ਨੂੰ ਬੜਾ ਫਿੱਟ ਪੈਂਦਾ, ਬੀਜੇਪੀ ਨੂੰ ਬਹੁਤ ਫਿੱਟ ਪੈਂਦੀ ਹੈ ਇਹ ਗੱਲ ਵੀ ਤੁਸੀਂ ਹਰ ਗੱਲ ਪੰਜਾਬ ਦੇ ਖਾਤੇ 'ਚ ਪਾ ਦਿਓ ਲਿਆ ਕੇ। ਤੁਸੀਂ ਪੰਜਾਬ ਦੇ ਬੰਦ ਦੀ ਕਾਲ ਦਿੱਤੇ, ਤੁਸੀਂ ਹਰਿਆਣੇ 'ਚ ਨਾ ਬੰਦ ਹੁੰਦਾ, ਤੁਹਾਨੂੰ ਕਾਲ ਦੇਣੀ ਚਾਹੀਦੀ ਸੀ ਹਰਿਆਣਾ, you UP, Rajasthan, ਜਿਹੜੇ ਨਾਰਥਰਨ ਇੰਡੀਆ ਦੇ ਜਿਹੜੇ ਕਿਸਾਨ ਹੈ ਜਿਨ੍ਹਾਂ ਦੀ ਇਹ ਮੰਗ ਆਲਮੋਸਟ ਸਾਂਝੀ ਹੈ। ਈਵਨ ਤਾਂ ਇਹ ਮੰਗ ਤਾਂ ਹੁਣ ਮੱਧ ਪ੍ਰਦੇਸ਼ ਦੀ ਵੀ ਹੈ, ਉੱਥੇ ਕਿਸਾਨਾਂ ਨੂੰ, ਤੇ ਤੁਸੀਂ ਸਾਰੇ ਕਿਸਾਨਾਂ ਨੂੰ ਕਾਲ ਦਿਓ, ਕਿੰਨਾ ਕੁ ਤੁਹਾਡਾ ਅਸਰ ਹੁੰਦਾ ਕਿ ਨਹੀਂ ਹੁੰਦਾ, ਲਿਆ ਕੇ ਪੰਜਾਬ 'ਚ ਦੇ ਦਿੰਦੇ ਹੋ ਤੁਸੀਂ।
ਬਿਲਕੁਲ।
ਇਹੀ ਪੰਜਾਬ 'ਚ ਤਾਂ ਚਾਹੁੰਦੇ ਵੀ ਇੱਥੇ ਕੇਂਦਰਿਤ ਕੀਤਾ ਜਾਏ, ਪੰਜਾਬ ਸੈਂਟਰਿਕ ਕਰ ਦਿੱਤਾ ਜਾਵੇ ਸਾਰਾ ਮੰਗ ਨੂੰ, ਇੱਥੇ ਲੜਾਈ ਹੋਵੇ। ਇਹਨਾਂ ਦੀ ਮੰਗ ਨੂੰ ਫਿਰ ਬਹੁਤ ਸੌਖੇ ਤਰੀਕੇ ਨਾਲ ਫਿਰ ਖਾਲਿਸਤਾਨੀ ਵੀ ਕਹਿ ਦਿੰਦੀ ਗੱਲ ਦੀ। ਪੰਜਾਬ 'ਚ ਹੋਰ ਤਾਂ ਕਿਤੇ ਇਹ ਕਹਿਣਗੇ ਦੇਸ਼ ਦੇ ਕਿਸਾਨ ਤਾਂ ਉੱਠਦੇ ਨਹੀਂ, ਇਹ ਕਿਸਾਨ ਹੈ ਜਿਹੜੇ ਜਿਹਨਾਂ ਦਾ ਅੱਤਵਾਦੀਆਂ ਨਾਲ ਸੰਬੰਧ ਆ, ਜਿਹੜੇ ਖਾਲਿਸਤਾਨੀ ਹੈ, ਇਹ ਬੰਦੇ ਇਹ ਰੌਲਾ ਜਾਣ ਕੇ ਪਾਉਂਦੇ ਆ। ਉਹ ਕੇਂਦਰ ਕਈ ਵਾਰੀ ਕਹਿ ਚੁੱਕਿਆ ਇਸ ਇਹਨਾਂ ਦੀ ਮੂਵਮੈਂਟ ਨੂੰ ਖਾਲਿਸਤਾਨੀ, ਦਿੱਲੀ ਦਿੱਲੀ ਮੋਰਚੇ ਵੇਲੇ ਵੀ ਬਣਾਉਣ ਦੀ ਕੋਸ਼ਿਸ਼ ਕੀਤੀ। ਤੇ ਇਸ ਕਰਕੇ ਜਿਹੜੋ ਜਦੋਂ ਦਿੱਲੀ ਦਾ ਮੋਰਚਾ ਸੀ, ਉਹਦੀ ਜਿਹੜੀ ਦਿੱਖ ਸੀ, ਉਹਦਾ ਜਿਹੜਾ ਐਕਟ ਸੀ ਸਾਰਾ, ਉਹ ਆਲ ਇੰਡੀਆ ਸੀ। ਤੇ ਉਹ ਮੰਗ ਵੀ ਇਹੀ ਬੜੀ ਵੱਡੀ ਵਧੀਆ ਗੱਲ ਹੋਈ ਸੀ ਵੀ ਹਰਿਆਣੇ ਦੇ ਲੋਕ ਵੀ ਨਾਲ ਸੀ, ਯੂਪੀ ਦੇ ਸੀ, ਰਾਜਸਥਾਨ ਦੇ ਨਾਲ ਸੀਗੇ। ਇਹਦੇ ਨਾਲ ਕੀ ਹੋਇਆ ਸੀ, ਜਿਹੜਾ ਹਰਿਆਣੇ ਸਿੱਖਾਂ ਨੂੰ ਇਕੱਲੇ ਸਿੱਖ ਸਿੱਖ ਜਿਹੜੇ ਕਿਸਾਨ ਸੀ ਪੰਜਾਬ ਦੇ, ਪੰਜਾਬ ਦੇ ਬਹੁਤੇ ਕਿਸਾਨ ਸਿੱਖ ਹੈ, ਉਹਨਾਂ ਨੂੰ ਪਾਸੇ ਕੱਢ ਕੇ ਤੇ ਉਹਨਾਂ ਨੂੰ ਖਾਲਿਸਤਾਨੀ ਜਾਂ ਅੱਤਵਾਦੀ ਇਸ ਕਿਸਮ ਦਾ ਲਕਬ ਦੇਣ ਦੀ ਕੋਸ਼ਿਸ਼ ਦਿੱਲੀ ਸਰਕਾਰ ਨੇ ਬਹੁਤ ਕੀਤੀ, ਪਰ ਚੱਲੀ ਨਹੀਂ, ਕਿਉਂਕਿ ਆਲ ਇੰਡੀਆ ਬੇਸ ਸੀ ਤੇ ਦੂਜਿਆਂ ਦੀ ਸਾਰਿਆਂ ਦੀ ਸਪੋਰਟ ਸੀ। ਇਹ ਕੀ ਕਰਦੇ ਆ ਹੁਣ, ਆਹ ਜਿਹੜੀਆਂ ਦੋ ਜਥੇਬੰਦੀਆਂ ਨੇ ਸ਼ੁਰੂ ਕੀਤਾ, ਇਹਨਾਂ ਨੇ ਮੁੜ ਕੇ ਲਿਆ ਕੇ ਫਿਰ ਪੰਜਾਬ ਦੇ ਪਾਲੇ 'ਚ ਹੀ ਉੱਥੇ ਹੀ ਵਾੜਤੀ ਆ ਜਾ ਕੇ, ਉੱਥੇ ਭੇਜਤੀ ਆ ਜਾ ਕੇ, ਪੰਜਾਬ ਕਰੀ ਜਾਏ, ਪੰਜਾਬ ਨੇ ਕੁਝ ਕਰਨਾ ਹੀ ਨਹੀਂ। ਤੋ ਸੋ ਇਸ ਕਰਕੇ ਜਿੱਥੋਂ ਤੱਕ ਤਾਂ ਹੈਗਾ Dallewal ਦਾ ਸਵਾਲ, ਉਹ ਠੀਕ ਹੈ, ਉਹਦੀ ਉਹਦੀ ਜਾਨ ਦੀ ਜਾਨ ਬਚਣੀ ਚਾਹੀਦੀ ਹੈ, ਪਰ ਜਿੱਥੋਂ ਤੱਕ ਟੈਕਟਿਕਸ, ਸਟ੍ਰੈਟਜੀ, ਰਣਨੀਤੀ ਇਹ ਮੰਗ ਮਨਾਉਣ ਲਈ ਇਮਾਨਦਾਰੀ ਦਾ ਜਿਹੜਾ ਪੱਲਾ ਉਹਦੇ ਤੇ ਕੋਈ ਸ਼ੱਕ ਹੋ ਜਾਂਦਾ ਵੀ ਤੁਸੀਂ ਕਿਉਂ ਇੱਥੇ ਲਿਆ ਕੇ ਮੁੜ ਕੇ ਪੰਜਾਬ 'ਚ ਕਰ ਦਿਓਗੇ। ਫਿਰ ਹੁਣ ਉਹਨਾਂ ਨੂੰ ਇਹ ਵੀ ਸ਼ੱਕ ਹੈ ਵੀ ਇਹ ਕਿਵੇਂ ਹੋ ਰਿਹਾ ਸਾਰਾ ਕੁਝ, ਵੀ ਜਦੋਂ ਆਲ ਇੰਡੀਆ ਦੇ ਕਿਸਾਨਾਂ ਨੂੰ ਮੋਗੇ ਤੁਸੀਂ ਸੱਦਾ ਦਿੱਤਾ, ਆਲ ਇੰਡੀਆ ਲੈਵਲ ਦੀ ਤੁਸੀਂ ਕਿਸਾਨਾਂ ਦੀ ਮੀਟਿੰਗ ਕਰ ਰਹੇ ਹੋ, ਉਹ ਜਥ ਜਥੇਬੰਦੀਆਂ ਕਰ ਰਹੀਆਂ ਕੁਛ, ਤੇ ਤੁਸੀਂ ਫਿਰ ਮੁੜ ਕੇ ਉਦੋਂ ਪਹਿਲਾਂ ਚਾਰ ਨੂੰ ਖਨੌਰੀ ਸੱਦ ਲਿਆ, ਉਹਨਾਂ ਨੇ ਮੋਗੇ ਸੱਦ ਲਿਆ, ਉਦੋਂ ਪਹਿਲਾਂ ਤੁਸੀਂ ਚਾਰ ਨੂੰ ਖਨੌਰੀ ਸੱਦ ਲਿਆ ਆਲ ਇੰਡੀਆ ਲੈਵਲ ਦਾ। ਹਰ ਗੱਲ ਤੁਸੀਂ ਉਹਨਾਂ ਦੀ ਸੈਬੋਟਾਜ ਕਰਨ ਲਈ ਹੈ। ਇਸੇ ਕਰਕੇ ਇਸੇ ਕਰਕੇ ਜਿਹੜੀਆਂ ਦੋ ਜਥੇਬੰਦੀਆਂ ਨਾਲ ਦੂਜੀਆਂ ਜਥੇਬੰਦੀਆਂ ਜਿਹੜੀਆਂ ਹੁਣ ਸ਼ੰਭੂ ਤੇ ਖਨੌਰੀ ਬੈਠੀਆਂ, ਇਹਨਾਂ ਜਥੇਬੰਦੀਆਂ ਨਾਲ ਦੂਜੀਆਂ ਜਥੇਬੰਦੀਆਂ ਜਿਹੜੀਆਂ ਐਸ ਕੇ ਐਮ ਵਾਲੀਆਂ ਸੀ, ਸੰਯੁਕਤ ਕਿਸਾਨ ਮੋਰਚਾ ਵਾਲੀਆਂ, ਆ ਕੇ ਜੁੜੀਆਂ ਹੀ ਨਹੀਂ। ਉਹਨਾਂ ਨਾਲ ਬੱਤੀ ਸੀ, ਹੁਣ ਬੱਤੀਆਂ ਚੋਂ ਕੁਛ ਤਾਂ ਆ ਕੇ ਜੁੜ ਜਾਂਦੇ, ਨਹੀਂ ਜੁੜੇ। ਇਸ ਕਰਕੇ ਟੋਟਲ ਮੋਟੇ ਲੈਵਲ ਤੇ ਇਹ ਇਹ ਪੱਖ ਪਾਸੇ ਕਰੋ।
ਉਹਨਾਂ ਉਹਨਾਂ ਚ ਉਹਨਾਂ ਚੋਂ ਤਾਂ ਇੱਕ ਦੋ ਜੁੜੀਆਂ, ਇੱਕ ਸਰਜੀਤ ਫੂਲ ਵਾਲੀ ਕ੍ਰਾਂਤੀਕਾਰੀ ਜਥੇਬੰਦੀ ਜੁੜੀ ਹੈ, ਇੱਕ ਦੋ ਹੋਰ ਜੁੜੀਆਂ ਬਹੁਤ ਵੱਡੇ ਪੱਧਰ ਤੇ।
ਨਹੀਂ ਨਹੀਂ ਨਾ, ਫੂਲ ਦੀ ਜਿੰਨੀ ਕੁ ਹੈ ਠੀਕ ਹੈ, ਕ੍ਰਾਂਤੀਕਾਰੀ ਹੈ, ਉਹ ਫੂਲ ਦੀ ਇੱਕ ਜਥੇਬੰਦੀ ਹੈ, ਫੂਲ ਦਾ ਕਿੰਨਾ ਕੁ ਵੱਡਾ ਰੋਲ ਹੈ ਅਸੀਂ ਨਹੀਂ ਕਹਿ ਨਹੀਂ ਸਕਦੇ, ਪਰ ਸਵਾਲ ਹੈ ਵੀ ਤੁਹਾਡੀਆਂ ਦੂਜੀਆਂ ਜਥੇਬੰਦੀਆਂ ਕਿੱਥੇ ਗਈਆਂ? ਉਦੋਂ ਤਾਂ ਫੂਲ ਵੀ ਉਹਨਾਂ ਦੇ ਵਿੱਚ ਹੀ ਸੀ, ਉਹਨਾਂ ਤੋਂ ਪਾਸੇ, ਉਦੋਂ ਫੂਲ ਵੀ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ, ਬੇਸ਼ੱਕ ਉਹਨਾਂ ਦੀ ਨੁਕਤਾਚੀਨੀ ਕਰਦਾ ਸੀ ਸਰਜੀਤ, ਪਰ ਜੁੜਿਆ ਹੋਇਆ ਤਾਂ ਨਾਲ ਹੀ ਸੀ।
ਹਾਂਜੀ ਹਾਂਜੀ, ਉਦੋਂ ਫੂਲ ਵਿੱਚ ਹੀ ਸੀ।
ਤੇ ਹੁਣ ਤਾਂ ਸਾਰੇ ਅੱਡ ਅੱਡ ਬੈਠੇ ਹੋ ਤੁਸੀਂ, ਇਹ ਢਾਈ ਪਾ ਖਿਚੜੀ ਹਰ ਇੱਕ ਆਪੋ ਆਪਣੀ ਪਕਾਈ ਜਾਵੇਗਾ ਤਾਂ ਫਿਰ ਪੰਜਾਬ ਮੰਗ ਕਿਵੇਂ ਮੰਨੀ ਜਾਏਗੀ? ਮੰਗ ਐਡੀ ਵੱਡੀ ਹੈ, ਕੇਂਦਰ ਦਾ ਰਵੱਈਆ ਬਿਲਕੁਲ ਡੈਮੋਕ੍ਰੈਟਿਕ ਨਹੀਂ, ਜਮਹੂਰੀਅਤ ਹੈ ਹੀ ਨਹੀਂ, ਉਹਦਾ ਡਿਕਟੇਟਰ ਵਾਲਾ। ਇਹ ਸਾਰੀ ਸਥਿਤੀ ਨੂੰ ਸਮਝਦੇ ਹੋਏ ਕਿਸ ਤਰੀਕੇ ਨਾਲ ਮੰਗ ਬਣਾਉਣੀ ਹੈ, ਕਿਸ ਤਰੀਕੇ ਨਾਲ ਆਪਦਾ ਇਹ ਮੰਗ ਪੂਰੀ ਹੋਵੇ, ਇਹਦੇ ਲਈ ਰਣਨੀਤੀ ਰਲ ਮਿਲ ਕੇ ਇਕੱਠਿਆਂ ਨੂੰ ਬਣਾਉਣੀ ਚਾਹੀਦੀ ਹੈ। ਜੇ ਇਕੱਠੇ ਜਾਂ ਕੋਲੀਸ਼ਨ ਬਣਾਉਣ ਤੋਂ ਜਿਹੜਾ ਗਰੁੱਪ ਭੱਜਦਾ, ਇਹਦਾ ਮਤਲਬ ਵੀ ਉਹ ਉਹਦਾ ਕੁਛ ਮਨਸ਼ਾ, ਉਹਦਾ ਕੋਈ ਇਰਾਦੇ ਕੁਛ ਵੱਖਰੇ ਆ। ਉਹ ਮੂੰਹ ਉਹ ਬੇਸ਼ੱਕ ਤੁਹਾਨੂੰ ਉੱਪਰੋਂ ਉਹ ਲੜਾਈ ਕਰਦੇ ਦਿਖਾਈ ਦਿੰਦੇ ਆ, ਪਰ ਅੰਦਰੋਂ ਕੁਛ ਗੱਲਾਂ ਹੋਰ ਵੀ ਹੁੰਦੀਆਂ। ਇਸ ਕਰਕੇ ਸਾਨੂੰ ਧਿਆਨ ਹੈ, ਇਹ ਗੱਲ ਆਪਣੇ ਆਪ ਵਿੱਚ ਗਲਤ ਗੱਲ ਹੋ ਰਹੀ ਹੈ ਜਿੱਥੋਂ ਤੱਕ ਦਾ ਮੰਗ ਦਾ ਸੰਬੰਧ ਹੈ। ਜਿੱਥੋਂ ਤੱਕ ਹੁਣ jagjit singh dallewal ਦਾ ਸੰਬੰਧ ਹੈ ਵੀ ਉਹ ਉਹਦੀ ਜਾਨ ਦੀ ਬਖਸ਼ੀ ਬਚਣੀ ਚਾਹੀਦੀ ਹੈ, ਤੇ ਉਹ ਜੇ ਫਰਜ਼ ਕੀਤਾ ਵੀ ਕੋਈ ਅਣਹੋਣੀ ਨਾ ਹੋਏ, ਕੋਈ ਮਾੜੀ ਘਟਨਾ ਨਾ ਵਾਪਰੇ, ਤਾਂ ਜੇ ਤਾਂ ਫੇਰ ਫੇਰ ਵੀ ਤੁਹਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਵੀ ਉਹਦੇ ਉਹਦੇ ਪਿੱਛੋਂ ਕਿੰਨੀ ਕੁ ਗੜਬੜ ਹੋਊਗੀ। ਫਰਜ਼ ਕੀਤਾ ਜੇ ਕੋਈ ਗੜਬੜ ਹੋ ਗਈ ਤਾਂ ਜੇ ਡੱਲੇਵਾਲ ਦੀ ਉਹਦੇ ਪਿੱਛੋਂ ਕਿੰਨਾ ਕੁ ਪੰਜਾਬ ਨੂੰ, ਪੰਜਾਬ 'ਚ ਹੀ ਸਾਰਾ ਨੁਕਸਾਨ ਹੋਊਗਾ, ਸਾਰਾ ਹਰਿਆਣੇ ਵਾਲੇ ਤਾਂ ਪਾਰਟੀਸਪੈਂਟ ਹੀ ਨਹੀਂ ਨਾਲ ਲੱਗਦੇ। ਇੱਥੋਂ ਤੱਕ ਵੀ ਨਹੀਂ ਹੋ ਸਕਿਆ ਵੀ ਤੁਸੀਂ ਇਹ ਕਾਲ ਦਿੰਦੇ, ਕਾਲ ਦੇਣ ਨਾਲ ਇਹਦੇ 'ਚ ਕਰਨਾਲ ਤੋਂ ਲੈ ਕੇ ਅੰਬਾਲਾ, ਸਰਸਾ ਤੱਕ ਸਾਰੇ ਨਾਲ ਨਾਲ ਫਤਿਹਾਬਾਦ ਸਾਹਿਬ, ਇੱਥੇ ਇਹ ਕਿਸਾਨ ਬੈਲਟ ਹੈ ਸਾਰੀ ਹਰਿਆਣੇ ਦੀ, ਜਿਹਦੇ ਪੰਜਾਬੀ ਬੈਲਟ ਵੀ ਹੈ, ਤੇ ਇਹ ਤਾਂ ਤੁਹਾਡੇ ਨਾਲ ਜਾਂਦੇ, ਉਹਨਾਂ ਨਾਲ ਕੋਈ ਵੀ ਨਹੀਂ ਲੜ ਰਿਹਾ।
ਹਾਂਜੀ
ਇਹ ਇਹ ਇਸ ਕਰਕੇ ਸਾਰਾ ਤੁਸੀਂ ਜਿਹੜੇ ਐਡੀ ਵੱਡੀ ਮੂਵਮੈਂਟ ਹੈ, ਉਹਦਾ ਜਿਹੜਾ ਪਹਿਲਾਂ ਜਿਹੜਾ ਇੰਪ੍ਰੈਸ਼ਨ ਪਿਆ ਸੀ ਸਾਂਝੀ ਕਿਸਾਨਾਂ ਦੀ ਮੂਵਮੈਂਟ ਹੈ, ਜਿਹਦੇ ਨਾਲ ਇੱਕ ਦੁਨੀਆ ਪੱਧਰ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਐਡੀ ਵੱਡੀ ਕਿਸਾਨ ਮੂਵਮੈਂਟ ਕਦੇ ਉੱਠੀ ਨਹੀਂ, ਜਾਂ ਐਡਾ ਵੱਡੇ ਪ੍ਰੋਟੈਸਟ ਨਹੀਂ ਕਦੇ, ਜਿਹਦਾ ਨੋਟਿਸ ਸਾਰੀ ਦੁਨੀਆ ਨੇ ਲਿਆ ਸੀ। ਤੇ ਹੁਣ ਹੁਣ ਤੁਸੀਂ ਸਾਰਾ ਦੇਸ਼ 'ਚ ਵੀ ਨਹੀਂ ਨੋਟਿਸ ਲਿਆ ਜਾ ਰਿਹਾ।
ਤੇ ਇਹਦਾ ਮਤਲਬ ਤੁਸੀਂ ਇੱਥੇ ਪ੍ਰਾਪਤੀ ਆ ਤੁਹਾਡੀ ਜਾਂ ਜਾਂ ਕੁਝ ਬੰਦਿਆਂ ਨੂੰ ਬੰਦੇ ਲੜੀ ਜਾ ਰਹੇ ਆ, ਕਿਉਂ ਲੜੀ ਜਾ ਰਹੇ ਆ, ਕਿਵੇਂ ਲੜੇ ਜਾ ਰਹੇ ਆ, ਇਸ ਇਸ ਗੱਲ ਇਹ ਗੱਲ ਦੂਜੇ ਪਿੱਛੇ ਬੈਠੇ ਆ। ਇਹਦੇ ਲਈ ਮੰਥਨ ਕਰਨ ਦੀ ਜ਼ਰੂਰਤ ਹੈ, ਸਾਰੀਆਂ ਧਿਰਾਂ ਨੂੰ ਮੰਥਨ ਕਰਨ ਦੀ ਜ਼ਰੂਰਤ ਹੈ। ਤੇ ਇਹ ਜਿਹੜਾ ਆਪੋ ਆਪਣਾ ਜਿਹੜਾ ਸਾਰਾ ਕੁਝ ਲੀਡਰਸ਼ਿਪ ਚਮਕਾਉਣ ਦੀਆਂ ਗੱਲਾਂ, ਇਹ ਆਪਣੇ ਆਪ 'ਚ ਗਲਤ ਹੈ। ਹਾਂਜੀ।
ਜਸਪਾਲ ਜੀ, ਅੱਜ ਬੰਦ ਹੋ ਗਿਆ, ਬੰਦ ਤੋਂ ਅੱਗੇ ਕੀ ਹੋਏਗਾ?
ਬੰਦ ਤੋਂ ਅੱਗੇ ਦੇਖੋ, ਬੰਦ ਤੋਂ ਅੱਗੇ ਤਾਂ ਫਿਰ ਖਨੌਰੀ ਦੀ ਮੀਟਿੰਗ ਰੱਖ ਲਈ ਹੈ ਚਾਰ ਤਰੀਕ ਦੀ, ਉਹਨਾਂ ਨੇ ਦੂਜੀ ਰੱਖ ਲਈ ਆ। ਇਹ ਸਾਰੇ ਨਾਲ ਬੱਝਵਾਂ ਇੰਪੈਕਟ ਨਹੀਂ ਪੈਣਾ, ਇਹ ਇਹਦੇ ਨਾਲ ਸੈਂਟਰ ਤੇ ਤਾਂ ਕੋਈ ਫਰਕ ਨਹੀਂ ਪੈਂਦਾ, ਪੰਜਾਬ ਤੇ ਜ਼ਰੂਰ ਹੈ। ਜੇ ਪੰਜਾਬ ਦੀਆਂ ਹੁਣ ਤੁਸੀਂ ਟ੍ਰੇਨਾਂ ਬੰਦ ਕਰ ਦਿਓ ਤਾਂ ਫਿਰ ਉਹਦੇ ਚ ਕਾਫੀ ਸਾਡਾ ਜਿਹੜਾ ਵਪਾਰੀ ਵਰਗ ਆ ਉਹ ਉਹ ਰੌਲਾ ਪਾਉਣ ਲੱਗ ਜਾਂਦਾ, ਉਹਦਾ ਨੁਕਸਾਨ ਵੀ ਹੁੰਦਾ। ਨੁਕਸਾਨ ਅਲਟੀਮੇਟਲੀ ਹੋਣਾ ਤਾਂ ਕੰਜ਼ਿਊਮਰ ਦਾ, ਜਿਹੜਾ ਥੱਲੇ ਜਿਹੜਾ ਜਿਹੜੇ ਇੱਥੋਂ ਦੇ ਆਮ ਲੋਕ ਆ ਉਹਨਾਂ ਨੂੰ ਫਿਰ ਚੀਜ਼ਾਂ ਮਹਿੰਗੀਆਂ ਮਿਲਦੀਆਂ, ਹੋਣਾ ਤਾਂ ਨੁਕਸਾਨ ਉਹਨਾਂ ਦਾ ਅਖੀਰ 'ਚ ਤਾਂ। ਇਸ ਕਰਕੇ ਫਿਰ ਇਹ ਸਾਰਾ ਕੁਝ ਜਿਹੜਾ ਹੈ ਦੇਖਣ ਵਾਲਾ ਹੈ। ਤੇ ਇਹ ਇਹ ਜਿਹੜੀ ਹੈ ਤੁਸੀਂ ਕਿਸੇ ਵੀ ਇਕੱਠੇ ਇਕੱਠੀ ਕੋਲੀਸ਼ਨ ਤੋਂ ਇੱਕ ਤੁਹਾਡੀ ਮੰਗ ਹੋਵੇ, ਉਥੋਂ ਕੋਲੀਸ਼ਨ ਨਾ ਬਣੇ, ਉਥੋਂ ਮਿਨੀਮਮ ਪ੍ਰੋਗਰਾਮ ਉੱਤੇ ਇਕੱਠੀ ਤੁਹਾਡੀ ਰਣਨੀਤੀ ਨਾ ਬਣੇ, ਐਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਮੈਨੂੰ ਤਾਂ ਨਹੀਂ ਸਮਝ ਆਉਂਦੀ। ਇਹ ਸਾਰਿਆਂ ਬੰਦਿਆਂ ਨੂੰ ਇਸ ਤੇ ਮੰਥਨ ਕਰਨਾ ਪਊ ਜਾਂ ਸਪਸ਼ਟ ਲੈਵਲ ਤੇ ਕਹਿਣਾ ਪਊ ਕੁਛ। ਹੁਣ ਤੁਸੀਂ ਕਹਿਣ ਤੋਂ ਵੀ ਡਰਦੇ ਆ। ਜਿਹੜੇ ਬੰਦੇ ਸ਼ੰਭੂ ਤੇ ਖਨੌਰੀ ਬਾਰਡਰ ਵਾਲੀਆਂ ਕਿਸਾਨ ਜਥੇਬੰਦੀਆਂ ਦਾ ਕੋਈ ਵਿਰੋਧ ਵੀ ਕਰਦੇ ਆ, ਉਹ ਵੀ ਗੱਲ ਕਹਿਣ ਤੋਂ ਡਰਦੇ ਆ ਵੀ ਸਾਡਾ ਕਿਤੇ ਕੇਸ ਨਾ ਚਲੇ ਜਾਵੇ।
ਨਹੀਂ ਦੇਖੋ, ਐਸ ਨਹੀਂ ਨਹੀਂ ਐਸਕੇਐਮ ਨੇ ਪਿਛਲੇ ਦਿਨੀ ਚੰਡੀਗੜ੍ਹ 'ਚ ਮੀਟਿੰਗ ਕੀਤੀ ਸੀ, ਉਹਨਾਂ ਸਪਸ਼ਟ ਕੀਤਾ ਸੀਗਾ ਵੀ ਅਸੀਂ ਵਾਰ-ਵਾਰ ਯਤਨ ਕੀਤੇ, ਉਹਨਾਂ ਕੋਲ ਗਏ, ਉਹ ਸਾਡੀ ਗੱਲ ਸੁਣਨ ਲਈ ਹੀ ਤਿਆਰ ਨਹੀਂ, ਇਸ ਕਰਕੇ ਅਸੀਂ ਉਹਦੇ 'ਚ ਕਿਵੇਂ ਸ਼ਾਮਲ ਹੋਈਏ।
ਠੀਕ ਹੈ, ਉਹਨਾਂ ਨੇ ਕਿਹਾ, ਪਰ ਇਹ ਸਾਰੀ ਗੱਲ ਆਮ ਲੋਕਾਂ ਤੱਕ ਨਹੀਂ ਗਈ। ਆਮ ਲੋਕਾਂ ਤੱਕ ਤਾਂ ਆਮ ਲੋਕਾਂ ਤੱਕ ਤਾਂ ਉਹਦੀ ਹਮਦਰਦੀ ਗਈ ਆ ਵੀ ਬਹੁਤ ਵੱਡਾ ਲੀਡਰ ਆ ਜਿਹੜਾ ਪੰਜਾਬ ਨੂੰ ਗਵਾਉਣਾ ਨਹੀਂ ਚਾਹੀਦਾ।
ਹਾਂ, ਠੀਕ ਹੈ।
ਠੀਕ ਹੈ, ਜਾਨ ਤਾਂ ਇਹ ਗਵਾਉਣਾ ਤਾਂ ਚਾਹੀਦਾ ਨਹੀਂਗਾ ਕਿਸੇ ਦੀ ਕੋਈ ਜ਼ਿੰਦਗੀ, ਹਰ ਇੱਕ ਦੀ ਇੱਕ ਕੰਮ ਕੀਮਤੀ ਜ਼ਿੰਦਗੀ ਹੈ, ਕਿਉਂ ਉਹਨੂੰ ਖਰਾ ਖਤਮ ਕੀਤਾ ਜਾਵੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਸਵਾਲ ਹੈ ਵੀ ਤੁਸੀਂ ਮੰਗ ਕਿਵੇਂ ਕਰਦੇ ਹੋ, ਉਹਦੇ ਨਾਲ ਕੋਈ ਉਹਦਾ ਅਸਾਰ ਨਿਕਲੂਗਾ ਕਿ ਨਹੀਂ ਨਿਕਲੂਗਾ, ਕਿ ਕਿ ਤੁਸੀਂ ਇੱਕ ਇੱਕ ਤਰੀਕੇ ਦੀ ਇਹ ਆ ਵੀ ਕੁਛ ਥੋੜਾ ਜਿਹਾ ਜਿਹੜਾ ਗੁੱਸਾ ਉਹ ਖਾਰਜ ਹੁੰਦਾ ਰਹਿਣਾ, ਲਗਾਤਾਰ ਹੋਣਾ ਹੁੰਦਾ ਰਹਿਣਾ ਚਾਹੀਦਾ। ਇਹ ਇੱਕ ਸਟ੍ਰੈਟਜੀ ਹੈ ਤਾਂ ਕਿ ਬਹੁਤ ਵੱਡਾ ਭੁਕਾਨਾ ਨਾ ਬਣ ਜੇ ਤੇ ਮੁੜ ਕੇ ਫਿਰ ਗੜਬੜ ਨਾ ਹੋਵੇ, ਸਾਰੀ ਵੱਡਾ ਵਾਇਲੈਂਟ ਗੱਲ ਨਾ ਹੋ ਜੇ। ਲਗਾਤਾਰ ਲਗਾਤਾਰ ਅੰਗਰੇਜ਼ਾਂ ਵੇਲੇ ਵੀ ਇਹ ਵੀ ਸੀ ਜੇ ਉਹਨਾਂ ਨੇ ਕਾਂਗਰਸ ਬਣਾ ਲਈ ਸੀ ਆਪ ਪਾਰਟੀ, ਵੀ ਹੌਲੀ ਹੌਲੀ ਲੋਕਾਂ ਦੀ ਜਿਹੜੀ ਗੁੱਸਾ ਗਾਸਾ ਉਹ ਖਾਰਜ ਹੁੰਦਾ ਰਹੇ ਸਾਰਾ ਇਹੋ ਜਿਹੇ ਪਲੇਟਫਾਰਮਾਂ ਤੇ। ਹੁਣ ਇੱਥੇ ਵੀ ਆ ਦੋ ਜਥੇਬੰਦੀਆਂ ਸਾਰੇ ਜਿਹੜੀ ਕਿਸਾਨੀ ਗੁੱਸੇ ਆ ਜਾਂ ਡਿਮਾਂਡ ਹੈ ਡਿਮਾਂਡ ਹੈ ਉਹਨਾਂ ਦਾ ਜਿਹੜਾ ਸਾਰਾ ਗੁੱਸਾ ਇਕੱਠਾ ਹੁੰਦਾ ਜਾਂ ਉਹਨਾਂ ਦਾ ਵਿਰੋਧ ਇਕੱਠਾ ਹੁੰਦਾ, ਉਹਦੇ ਉਹਨੂੰ ਖਾਰਜ ਕਰਨ ਲਈ ਇਹ ਕਰੀ ਜਾ ਰਹੇ ਆ। ਇਹ ਸਾਰੀਆਂ ਗੱਲਾਂ ਸਾਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਇਹ ਮੰਗ ਇਹ ਕਿਉਂ ਇਹ ਸਾਰੀ ਗੱਲ ਉਹਨਾਂ ਦੀ, ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਸ਼ੰਭੂ ਤੇ ਖਨੌਰੀ ਦੀਆਂ ਕਿਉਂ ਬੀਜੇਪੀ ਨੂੰ ਰਾਸ ਆ ਰਹੀਆਂ?
ਇਹ ਇਹ ਵੀ ਸਾਰੇ ਸਵਾਲ ਸਾਰੇ ਹਜੇ ਲਟਕ ਰਹੇ ਆ, ਪੁੱਛੇ ਜਾ ਰਹੇ ਆ, ਲੋਕ ਪੁੱਛ ਰਹੇ ਆ ਵਾਰੀ-ਵਾਰੀ ਵੀ ਇਹ ਗੱਲ ਕੀ ਹੋ ਰਹੀ ਹੈ, ਕਿਉਂ ਇਹ ਸਾਰਾ ਕੁਝ ਕੀਤਾ ਜਾ ਰਿਹਾ, ਕਿਉਂ ਅੜੇ ਹੋਏ ਆ ਇਹ ਸਾਰੀ ਗੱਲ ਤੇ ਵੀ ਅਸੀਂ ਬਹੁਤ ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਤੁਸੀਂ ਵਿਡਰਾ ਕਰ ਲਓ, ਤੁਸੀਂ ਫੇਰ ਇਕੱਠੇ ਹੋ ਜਾਓ ਜਾਂ ਇਕੱਠੇ ਹੋਣ ਦੀ ਕੋਸ਼ਿਸ਼ ਕਰੋ। ਜਾਂ ਇਹਨਾਂ ਨੇ ਇਹ ਵੀ ਜਵਾਬ ਵੀ ਨਹੀਂ ਦਿੱਤਾ ਅਜੇ ਤੱਕ ਦੋਨਾਂ ਨੇ, ਨਾ ਸ਼ੰਭੂ ਵਾਲੇ ਲੀਡਰਾਂ ਨੇ ਤੇ ਨਾ ਖਨੌਰੀ ਵਾਲਿਆਂ ਨੇ, ਜਿਹੜੇ ਐਸਕੇਐਮ ਦੇ ਲੀਡਰਾਂ ਦਾ ਜਵਾਬ ਵੀ ਨਹੀਂ ਦਿੱਤਾ ਜਿਹੜੀ ਇੱਥੇ ਚੰਡੀਗੜ੍ਹ 'ਚ ਮੀਟਿੰਗ ਹੋਈ ਸੀ ਵੀ ਅਸੀਂ ਤਾਂ ਆਪ ਤਿਆਰ ਹਾਂ, ਕੋਈ ਜਵਾਬ ਵੀ ਨਹੀਂ ਦਿੱਤਾ। ਤੋ ਇਹ ਸਾਰੀਆਂ ਗੱਲਾਂ ਫਿਰ ਇਹਨਾਂ ਨੂੰ ਇਹ ਵੀ ਹੈ ਵੀ ਤੁਸੀਂ ਜਦੋਂ ਜਦੋਂ ਇਹ ਕਿਸਾਨ ਮੋਰਚਾ ਚੱਲਦਾ ਸੀ, ਤੇਰਾਂ ਮਹੀਨੇ ਚੱਲਦਾ ਰਿਹਾ, ਉਦੋਂ ਤਾਂ ਕੋਈ ਮਿਨਿਸਟਰ ਮਿਲਣ ਨਹੀਂ ਆਏ ਸੈਂਟਰ ਦੇ, ਕੇਂਦਰ ਦੇ, ਤੇ ਇਹਨਾਂ ਨੇ ਜਦੋਂ ਇੱਥੇ ਸ਼ੁਰੂ ਕੀਤਾ ਫਰਵਰੀ ਦੇ ਵਿੱਚ ਕੇਂਦਰ ਦੇ ਮੰਤਰੀ ਆ ਗਏ। ਇਹ ਹੁਣ ਸਾਰੀਆਂ ਗੱਲਾਂ ਲੋਕਾਂ ਦੇ ਧਿਆਨ 'ਚ ਹੈ, ਲੋਕ ਇਹਦਾ ਧਿਆਨ ਰੱਖਦੇ ਆ ਵੀ ਕਿਉਂ ਹੋ ਰਿਹਾ ਸਾਰਾ ਕੁਝ, ਕਿਵੇਂ ਹੋ ਰਿਹਾ, ਤੇ ਇਸ ਕਿਸਮ ਦੀ ਗੱਲ ਦਾ ਧਿਆਨ ਰੱਖਣਾ ਚਾਹੀਦਾ। ਮੈਨੂੰ ਕੋਈ ਮੈਂ ਕੋਈ ਇਸ ਦੇ ਉੱਤੇ ਅੱਗੇ ਮੈਨੂੰ ਸਾਨੂੰ ਜੋ ਲੱਗ ਰਿਹਾ ਇਹਦੇ 'ਚ ਕੋਈ ਵੱਡੀ ਪ੍ਰਾਪਤੀ ਨਹੀਂ ਹੋਣੀ, ਤੇ ਇਸੇ ਕਰਕੇ ਇਹਦੀ Dallewal ਦੀ ਜਾਨ ਬਚਾਉਣੀ ਚਾਹੀਦੀ ਹੈ। ਇਹ ਇਸ ਕਿਸਮ ਦਾ ਜਿਹੜਾ ਜਿਹੜਾ ਹੈਗਾ ਜਿਹੜਾ ਹੱਠ ਹੈ ਉਸ ਉਸ ਲੈਵਲ ਤੇ ਜਾਣੀ ਚਾਹੀਦਾ। ਹੱਠ ਹੈ ਇਹਦੇ 'ਚ ਪ੍ਰਾਪਤੀ ਦੇ ਚਾਂਸਸ ਘੱਟ ਹੈ, ਕਿਉਂਕਿ ਸੈਂਟਰ ਨੂੰ ਪਤਾ ਹੈ ਵੀ ਸਾਰਾ ਕੁਝ ਹਰਿਆਣੇ ਦਾ ਬਾਰਡਰ ਟੱਪ ਕੇ ਤਾਂ ਉਹਨੇ ਐਜੀਟੇਸ਼ਨ ਨੂੰ ਅੱਗੇ ਨਹੀਂ ਪੰਜਾਬ 'ਚ ਅੱਗੇ ਨਹੀਂ ਦੇਸ਼ ਵਿੱਚ ਜਾਣ ਦਿੱਤੀ, ਤੇ ਫਿਰ ਇੱਥੇ ਪੰਜਾਬ 'ਚ ਹੋਈ ਜਾਊ, ਪੰਜਾਬ 'ਚ ਤਾਂ ਪਹਿਲਾਂ ਹੀ ਬਹੁਤ ਬੁਰਾ ਹਾਲ ਹੈ, ਚੱਲੀ ਜਾਊਗਾ, ਕਿੰਨਾ ਕੁ ਚੱਲੂਗਾ। ਉੱਥੇ ਇੱਥੇ ਵੀ ਕੁਛ ਹਿੱਸਾ ਤੇ ਕਿਸਾਨੀ ਦਾ ਇੱਥੇ ਹੀ ਘਰ 'ਚ ਹੀ ਵਿਰੋਧ ਕਰਨ ਲੱਗ ਜੂ, ਸਾਡੇ ਸੂਬੇ 'ਚ ਹੀ ਕਰਨ ਲੱਗ ਜੂ, ਕਰ ਵੀ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈ ਜਿਹੜੀਆਂ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਹਾਂਜੀ,
ਸੋ ਮੇਰੇ ਖਿਆਲ ਜਸਪਾਲ ਜੀ ਸਾਨੂੰ ਵੇਟ ਕਰਨੀ ਪਏਗੀ। ਮੈਂ ਅੱਜ ਵੀ ਜਿਹੜੇ ਪੁਲਿਸ ਅਧਿਕਾਰੀ ਪੰਜਾਬ ਸਰਕਾਰ ਦੇ ਗਏ ਸੀਗੇ, ਉਹਨਾਂ ਗੱਲਬਾਤ ਕੀਤੀ, ਪਰ ਉੱਥੋਂ ਇਹ ਪਤਾ ਲੱਗਾ ਕਿ Dallewal ਨੇ ਬਿਲਕੁਲ ਨਾ ਕਰ ਦਿੱਤੀ। ਉਹਨਾਂ ਕਿਹਾ ਉਹ ਕਿਸੇ ਤਰੀਕੇ ਨਾਲ ਇੱਥੋਂ ਨਹੀਂ ਜਾਣਗੇ, ਇੱਥੇ ਹੀ ਡਟੇ ਰਹਿਣਗੇ। ਤਾਂ ਇਸ ਸਥਿਤੀ ਦੇ ਵਿੱਚ ਸੁਪਰੀਮ ਕੋਰਟ ਦੇ ਵੀ ਆਰਡਰ ਆਏ ਆ, ਕੱਲ੍ਹ ਉਹਨਾਂ ਫੇਰ ਸੱਦਿਆ ਮਤਲਬ ਇਕੱਤੀ ਨੂੰ। ਮੈਨੂੰ ਲੱਗਦਾ ਨਹੀਂ ਕੋਈ ਗੱਲ ਅੱਗੇ ਤੁਰਦੀ ਜਾਪਦੀ ਹੈ।
ਸਵਾਲ ਤਾਂ ਮੰਗਾਂ ਤੇ ਹੀ ਹੈ, ਮੰਗਾਂ ਦੇ ਬਾਰੇ ਕੀ ਕੀਤਾ ਜਾ ਰਿਹਾ, ਮੰਗ ਬਾਰੇ ਕਿਸੇ ਵੀ ਲੈਵਲ ਤੇ ਕੁਝ ਨਹੀਂ ਹੋ ਰਿਹਾ।
ਨਾ,
ਸਿਰਫ ਸਿਰਫ jagjit singh dallewal ਦੀ ਜਾਨ ਬਚਾਉਣ ਦੇ ਲਈ ਉਹਨੂੰ ਹਸਪਤਾਲ ਲਿਜਾਇਆ ਜਾਵੇ, ਨਾ ਲਿਜਾਇਆ ਜਾਵੇ ਜਾਂ ਡਟਿਆ ਰਹੇ, ਇਹ ਗੱਲ ਹੀ ਚੱਲ ਰਹੀ ਹੈ।
ਬਿਲਕੁਲ।
ਦੂਜੀਆਂ ਗੱਲਾਂ ਤਾਂ ਸਾਰੀਆਂ ਗਈਆਂ ਆਈਆਂ। ਇਹ ਸਵਾਲ ਤਾਂ ਇਹ ਹੈ ਵੀ ਤੁਹਾਡੇ ਜਿਸ ਲਈ ਬੈਠੇ ਹੋ ਮੰਗ ਲਈ, ਉਹ ਮੰਗ ਦਾ ਕੀ ਹਾਲ ਹੈ? ਤੁਸੀਂ ਹਜੇ ਤੱਕ ਇਹ ਵੀ ਨਹੀਂ ਕਹਿ ਸਕੇ ਵੀ ਹਜੇ ਤੱਕ ਕੋਰਟ ਨੇ ਵੀ ਨਹੀਂ ਨੋਟਿਸ ਲਿਆ, ਇਹ ਵੀ ਨਹੀਂ ਇਸ ਗੱਲ ਨੂੰ ਮਨਾ ਸਕੇ ਪੋਲੀਟੀਕਲ ਲੈਵਲ ਤੇ ਵੀ ਆਰਟੀਕਲ ਚੌਦਾਂ ਦੇ ਥੱਲੇ ਤੁਹਾਨੂੰ ਪੰਜਾਬ, ਤੁਹਾਨੂੰ ਇੱਥੋਂ ਦੇ ਹਰਿਆਣਾ ਬਾਰਡਰ ਹਰਿਆਣਾ ਬਾਰਡਰ ਕ੍ਰਾਸ ਕਰਕੇ ਦਿੱਲੀ ਤੱਕ ਜਾਣ ਦਾ ਅਧਿਕਾਰ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਦਸ ਮਹੀਨੇ ਹੋ ਗਏ।
ਇਸ ਦੇ ਉੱਤੇ ਇਹ ਵੀ ਕੋਈ ਗੱਲ ਨਹੀਂ ਹੋ ਰਹੀ ਵੀ ਤੁਹਾਨੂੰ ਕਿਉਂ ਨਹੀਂ ਦਿੱਲੀ ਦਿੱਲੀ ਚੱਲੋ ਵਾਲੀ ਤੁਹਾਡੀ ਕਾਲ ਕਿਉਂ ਕਿਉਂ ਇਹ ਮਿਸ ਹੋ ਰਹੀ ਹੈ ਹਰ ਵਾਰ, ਕਿਉਂ ਇਹਨੂੰ ਰੋਕਿਆ ਜਾ ਰਿਹਾ। ਗੱਲਾਂ ਕੋਈ ਵੀ ਨਹੀਂ ਸਪਸ਼ਟ ਹੋ ਰਹੀਆਂ, ਬਸ ਇੱਕ ਉਹਦੇ ਵਿੱਚੋਂ ਸਾਰੀ ਗੱਲ ਨੂੰ ਕਰ ਕਰਕੇ ਗੱਲ ਇੱਥੇ ਜਾ ਕੇ ਰਿਡਿਊਸ ਹੋ ਗਈ, ਇੱਥੇ ਜਾ ਕੇ ਮਿਟ ਗਈ, ਇਸ ਬਿੰਦੂ ਤੇ ਪਹੁੰਚ ਗਈ ਵੀ ਇਹ Dallewal ਦੀ ਜਾਨ ਬਚਾਈ ਜਾਵੇ।
ਠੀਕ।
ਵੀ ਕਿੱਥੇ ਕਿੱਥੇ ਗਈਆਂ ਮੰਗਾਂ, ਸਵਾਲ ਇਹੀ ਹੈ ਸਾਰਾ ਜਿਹੜਾ ਮੇਨ ਹੈ। ਹਾਂਜੀ।
ਹਾਂ ਜਸਪਾਲ ਜੀ, ਦੇਖਾਂਗੇ ਹੁਣ ਅੱਗੇ ਅਗਲੇ ਦਿਨਾਂ 'ਚ ਕੀ ਚਾਰ ਦੀ ਮੀਟਿੰਗ ਆ, ਉਹ ਤੋਂ ਬਾਅਦ Dallewal ਹੋਣਾਂ ਦੀ ਹਾਲਤ ਕਿੱਧਰ ਨੂੰ ਜਾਂਦੀ ਹੈ। ਹਾਲਤ ਤਾਂ ਉਹਨਾਂ ਦੀ ਕ੍ਰਿਟੀਕਲ ਹੋਣ ਵਾਲੇ ਪਾਸੇ ਵੱਲ ਜਾ ਰਹੀ ਹੈ, ਜਿਹੜੀ ਹੁਣ ਉਹ ਲੇਟੈਸਟ ਵੀਡੀਓ ਪਾ ਰਹੇ ਉਹਨਾਂ ਚੋਂ ਵੀ ਸਾਫ਼ ਦਿਸਦੀ ਹੈ। ਸੋ ਇਸ ਗੱਲ ਦੇ ਉੱਪਰ ਉਡੀਕ ਕਰਨੀ ਪੈਗੀ।